ਜਿਨ੍ਹਾਂ ਦਿਨਾਂ 'ਚ ਬੰਦੇ ਦੀ ਜਾਨ ਦੀ ਦਵਾਨੀ ਕੀਮਤ ਨਹੀਂ ਸੀ, ਉਹਨਾਂ ਦਿਨਾਂ 'ਚ ਹੰਸਰਾਜ ਨੇ ਗਾਇਆ ਸੀ ਪੱਤਾ ਪੱਤਾ ਸਿੰਘਾਂ ਦਾ ਵੈਰੀ। ਅੱਜ ਉੱਠ ਕੇ ਹਰੇਕ ਗਾਲਾਂ ਕੱਢੀ ਜਾਂਦਾ, ਮਾੜਾ ਚੰਗਾ ਬੋਲੀ ਜਾਂਦਾ। ਸਵੇਰ ਨੂੰ ਘਰੋਂ ਗਏ ਉਹ ਪੁੱਤ ਸ਼ਾਮਾਂ ਨੂੰ ਘਰ ਨਹੀਂ ਸੀ ਮੁੜਦੇ, ਤੇ ਉਦੋਂ ਗਾਇਆ ਸੀ ਹੰਸਰਾਜ ਨੇ ਇਹ ਪੱਤਾ ਪੱਤਾ ਸਿੰਘਾਂ ਦਾ ਵੈਰੀ। ਕੁਝ ਲੋਕ ਕਹਿੰਦੇ ਪੈਸੇ ਲਈ ਗਾਇਆ ਸੀ। ਮੈਂ ਉਹਨਾਂ ਨੂੰ ਕਹਿਣਾ ਚਾਹਨਾ, ਉਹ ਢਾਡੀ ਬਿਧੀਪੁਰੀਆ ਦੇ ਨਾਲ ਜਾ ਰਿਹਾ ਸੀ ਗੱਡੀ, ਜਦੋਂ ਉਹਨਾਂ ਨੇ ਗਾਣਾ ਸੁਣਿਆ ਕਹਿੰਦੇ ਗਾਣਾ ਬਹੁਤ ਵਧੀਆ, ਇਹ ਮੈਂ ਕਰੂੰਗਾ। ਹਾਲਾਂਕਿ ਪਤਾ ਵੀ ਸੀ ਮਾਹੌਲ ਬਹੁਤ ਤੱਤਾ ਆ, ਮਾਹੌਲ ਬਹੁਤ ਗਰਮ ਆ, ਵੀ ਮੈਂ ਇਹ ਗਾਊਂਗਾ ਤੇ ਪੰਗੇ ਦੇ ਵਿੱਚ ਪਾਊਂਗਾ ਹੀ ਪਾਊਂਗਾ। ਪਰ ਫਿਰ ਵੀ ਹੰਸਰਾਜ ਨੇ ਇਹ ਕੰਮ ਚੁਣਿਆ ਵੀ ਜਾਣ ਕੇ ਸਿਵਿਆਂ ਵਾਲਾ ਰਾਹ ਆਪ ਆਪਣੇ ਵੱਲ ਲੈ ਕੇ ਆਏ, ਉਸ ਰਾਹ ਨੂੰ ਤੁਰੇ ਵੀ ਮੈਂ ਕੋਈ ਨਹੀਂ। ਅੱਜ ਤੁਹਾਨੂੰ ਬਹੁਤ ਸਾਰੇ ਕੰਟੈਂਟ ਮਿਲ ਜਾਂਦੇ ਆ, ਤੁਸੀਂ ਪਾ ਕੇ ਫੇਮਸ ਹੋ ਸਕਦੇ, ਪਾ ਲਓ, ਤੁਸੀਂ ਡਰ ਜਾਂਦੇ ਆ। ਹੰਸਰਾਜ ਨੇ ਉੱਥੇ ਡਰਿਆ ਨਹੀਂ, ਉਹਨੇ ਕਿਹਾ ਮੈਂ ਇਹ ਗਾਣਾ ਗਾਊਂਗਾ ਹੀ ਗਾਊਂਗਾ। ਉਹਦੇ ਚ ਉਹਨੂੰ ਪੈਸੇ ਦੀ ਨਹੀਂ ਸੀ। ਜਦੋਂ ਇਹ ਗੀਤ ਰਿਕਾਰਡ ਹੋ ਕੇ ਗੁਰੂ ਘਰਾਂ 'ਚ ਸਪੀਕਰਾਂ ਤੇ ਵੱਜਿਆ ਤੇ ਫਿਰ ਪ੍ਰਸ਼ਾਸਨ ਨੇ ਤੇ ਉਹਦੇ ਤੱਕ ਏਜੰਸੀਆਂ ਨੇ ਪਹੁੰਚਣਾ ਸੀ ਵੀ ਤੈਨੂੰ ਕਿਹਦੀ ਉੱਪਰੋਂ ਸਪੋਰਟ ਆ, ਕਿਹਦੀ ਸ਼ਹਿ ਨਾਲ ਤੂੰ ਇਹ ਗੀਤ ਕਰ ਰਿਹਾ, ਤੂੰ ਕੀ ਝੇਲਿਆ। ਤਾਂ ਕਰਕੇ ਉਹ ਹੰਸਰਾਜ ਦੇ ਮਗਰ ਜੋ ਉਸ ਵੇਲੇ ਲੱਗੇ ਹੋਣੇ ਆ, ਜੋ ਹੰਸਰਾਜ ਨੂੰ ਉਹਦੇ ਕਰਕੇ ਪੀੜਾ ਹੈਨਾ, ਉਹ ਤਾਂ ਹੰਸਰਾਜ ਹੀ ਜਾਣਦਾ ਆ। ਅਸੀਂ ਤੁਸੀਂ ਬਸ ਇੱਕ ਪਾਰਟੀ ਦੇ ਨਾਲ ਜੁੜਿਆ ਹੋਣ ਕਰਕੇ ਉਹਨੂੰ ਗਾਲਾਂ ਦਾ ਮੀਂਹ ਵਰਾ ਦਿੰਨੇ ਆ। ਦੋਸਤੋ, ਕਿਸੇ ਬੰਦੇ ਦੇ ਚੰਗੇ ਪੱਖ ਵੀ ਜਾਣਨੇ ਚਾਹੀਦੇ ਆ। ਜੋ ਕੁਝ ਉਹਦੀ ਉਸ ਸਮੇਂ ਦੀ ਦੇਣ ਆ, ਜਿਸ ਸਮੇਂ ਦੇ ਵਿੱਚ ਕੇਸਰੀ ਦਸਤਾਰ ਬੰਨੀ ਉਹ ਤੇ ਬੰਦੇ ਨੂੰ ਪਤਾ ਨਹੀਂ ਸੀ ਹੁੰਦਾ ਕਿ ਮੈਨੂੰ ਕਿੱਥੋਂ ਕਿਹੜੀ ਗੱਡੀ 'ਚ ਸ਼ੀਸ਼ਿਆਂ ਵਾਲੀ ਨੇ ਚੱਕ ਕੇ ਲੈ ਜਾਣਾ ਆ। ਉਸ ਸਮੇਂ ਉਸ ਸਮੇਂ ਉਸ ਬੰਦੇ ਨੇ ਐਡਾ ਦਲੇਰੀ ਭਰਿਆ, ਐਡਾ ਕੰਮ ਕੀਤਾ। ਅੱਜ ਬਹੁਤ ਲੋਕ ਕਹਿ ਦਿੰਦੇ ਆ ਇਹ ਕੰਮ ਹੌਸਲੇ ਨਾਲ ਹੀ ਹੁੰਦੇ ਆ, ਤੇ ਹੌਸਲੇ ਨਾਲ ਹੀ ਇਹ ਗੀਤ ਹੰਸਰਾਜ ਨੇ ਗਾਇਆ ਸੀਗਾ। ਇਸ ਤਰ੍ਹਾਂ ਨਹੀਂ ਕਿ ਉਹ ਪੈਸਿਆਂ ਦਾ ਭੁੱਖਾ ਸੀ, ਉਹਦਾ ਗਾਣਾ ਵਿਕ ਗਿਆ ਸੀਗਾ। ਗਾਣੇ ਜੇ ਵੇਚਣੇ ਹੁੰਦੇ ਉਹਨੇ ਹੋਰ ਵੀ ਬਥੇਰੇ ਗਾਏ ਸੀ, ਉਹ ਹੋਰ ਵੀ ਗਾ ਸਕਦਾ ਸੀ, ਪਰ ਇੱਥੇ ਉਹਨੇ ਆਪਣਾ ਫਰਜ਼ ਨੂੰ ਸਮਝਦੇ ਹੋਏ ਇਹੋ ਹੀ ਗੀਤ ਕਾਹਤੇ ਚੁਣਿਆ ਵੀ ਮੇਰਾ ਵੀ ਕੁਝ ਫਰਜ਼ ਬਣਦਾ ਆ। ਸਮੇਂ ਨੂੰ ਦੇਖਦੇ ਹੋਏ ਉਹਦੇ ਅੰਦਰ ਕੁਝ ਨਾ ਕੁਝ ਹੋਊਗਾ ਵੀ ਜੋ ਕੁਝ ਇਸ ਵੇਲੇ ਪੰਜਾਬ 'ਚ ਵਾਪਰ ਰਿਹਾ, ਕਿਉਂਕਿ ਉਸ ਸਮੇਂ ਪੱਤਾ ਪੱਤਾ ਹੀ ਸਿੰਘਾਂ ਦਾ ਵੈਰੀ ਹੋ ਚੁੱਕਾ ਸੀ। ਜਦੋਂ ਉਹ ਕਲਾਕਾਰ ਸੀ, ਉਹਨੂੰ ਲੱਗ ਇੱਕ ਕਲਾਕਾਰ ਦੇ ਹੋਣ ਦੇ ਨਾਤੇ ਉਹ ਬਹੁਤ ਵੱਡਾ ਆਪਣਾ ਫਰਜ਼ ਅਦਾ ਕਰ ਗਿਆ। ਅੱਜ ਸਾਡੇ ਵਰਗੇ ਟੁੱਚਲ ਵੀ ਉੱਠ ਕੇ ਕਹਿ ਸਕਦੇ ਆ, ਉਸ ਸਮੇਂ ਨੂੰ ਯਾਦ ਕਰਕੇ ਦੇਖੋ ਜਿਸ ਸਮੇਂ ਦੇ ਵਿੱਚ ਉਹਨੇ ਇਹ ਕਾਰਨਾਮਾ ਕਰਕੇ ਦਿਖਾਇਆ, ਇਹ ਗਾਣਾ ਗਾ ਕੇ ਦਿਖਾਇਆ, ਜਿੱਥੇ ਤੁਸੀਂ ਇੱਕ ਬੋਲ ਨਹੀਂ ਸੀ ਬੋਲ ਸਕਦੇ, ਐਸੀ ਹਨੇਰੀ ਝੁੱਲੀ ਪਈ ਸੀ, ਚਾਰ ਚੁਫੇਰੇ ਕੋਈ ਪਤਾ ਹੀ ਨਹੀਂ ਸੀ ਲੱਗਦੀਆਂ, ਮਾਵਾਂ ਆਪਣੇ ਪੁੱਤਾਂ ਨੂੰ ਨਹੀਂ ਸੀ ਪਛਾਣਦੀਆਂ ਵੀ ਤੂੰ ਮੇਰਾ ਪੁੱਤ ਵਾਂ। ਤੇ ਉਸ ਸਮੇਂ ਉਸ ਬੰਦੇ ਨੇ ਐਡਾ ਵੱਡਾ ਕਦਮ ਚੱਕਿਆ ਤੇ ਗਾਣੇ ਨੂੰ ਕੱਢਿਆ ਔਰ ਲੋਕਾਂ ਦੇ ਵਿੱਚ ਲੈ ਕੇ ਆਇਆ ਤੇ ਲੋਕਾਂ ਨੇ ਮਨਾਂ ਮੂੰਹੀ ਪਿਆਰ ਵੀ ਦਿੱਤਾ। ਤੇ ਹੰਸਰਾਜ ਸਾਹਿਬ ਦਾ ਇਹ ਜਿਹੜਾ ਇੱਕ ਕੰਮ ਆ, ਇਹ ਇਹ ਸਦਾ ਯਾਦ ਰੱਖਿਆ ਜਾਊਗਾ, ਜਿਹੜਾ ਉਹਨਾਂ ਨੇ ਉਸ ਸਮੇਂ ਦੇ ਵਿੱਚ ਹਾਅ ਦਾ ਨਾਰਾ ਮਾਰਿਆ। ਕਹਿੰਦੇ ਜੀ ਕਲਾਕਾਰ ਤਾਂ ਪੈਸਿਆਂ ਲਈ ਹੁੰਦੇ ਆ, ਇਹਨਾਂ ਨੂੰ ਤਾਂ ਪੈਸੇ ਦੀ ਭੁੱਖ ਹੁੰਦੀ ਆ, ਪੈਸੇ ਦੀ ਭੁੱਖ ਹੁੰਦੀ ਤਾਂ ਹੋਰ ਤਰ੍ਹਾਂ ਦੇ ਬਥੇਰੇ ਗਾ ਸਕਦਾ ਸੀ। ਇਸ ਕਰਕੇ ਜਿੰਨੀ ਕੁ ਕਿਸੇ ਦੀ ਦੇਣ ਹੁੰਦੀ ਜ਼ਰੂਰ ਯਾਦ ਰੱਖਿਆ ਕਰੋ। ਸੋ ਧੰਨਵਾਦ।